ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਵੀਡੀਓ, ਜਿਹੜਾ ਆਪਣਾ ਟੌਪਿਕ ਚੱਲ ਰਿਹਾ ਹੈ ਪੰਜਾਬ ਪੁਲਿਸ ਕਾਂਸਟੇਬਲ ਨਾਲ ਸੰਬੰਧਿਤ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ। ਸੋ ਅੱਜ ਆਪਾਂ ਉਹਦੇ ਅੱਗੇ ਜਿਹੜੇ ਸ਼ਬਦ ਨੇ ਉਹ ਲੈ ਕੇ ਆਏ ਹਾਂ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਬੜੀ ਮਿਹਨਤ ਨਾਲ ਤੁਹਾਡੇ ਲਈ ਕਲਾਸਿਸ ਲੈ ਕੇ ਆਉਂਦੇ ਹਾਂ। ਤਾਂ ਤੁਹਾਡਾ ਹੀ ਫਰਜ਼ ਬਣਿਆ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ ਤੱਕ, ਤਾਂ ਕਿ ਉਹਨਾਂ ਹਰ ਇੱਕ ਬੱਚੇ ਕੋਲ ਪਹੁੰਚ ਸਕੇ ਜੋ ਕੀ ਹੈ Punjab Police Constable 2025 ਦੀ ਤਿਆਰੀ ਕਰ ਰਹੇ ਨੇ। ਇੱਕ ਗੱਲ ਹੋਰ ਜੀ, ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ PDF ਹੈ ਤੁਹਾਨੂੰ ਮੇਰੇ ਟੈਲੀਗ੍ਰਾਮ ਤੇ ਫ੍ਰੀ ਆਫ ਕੋਸਟ ਮਿਲੂਗੀ। ਸੋ ਟੈਲੀਗ੍ਰਾਮ ਨੂੰ ਵੀ ਜ਼ਰੂਰ ਜੁਆਇਨ ਕਰ ਲਿਓ ਤੇ ਕਲਾਸ ਨੂੰ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ, ਤਾਂ ਕਿ ਤੁਹਾਨੂੰ ਜਿਹੜੇ ਨਿਊ ਸ਼ਬਦ ਨੇ ਉਹਨਾਂ ਦੇ ਅਨੁਵਾਦ ਪਤਾ ਲੱਗਣ, ਤਾਂ ਕਿ ਤੁਹਾਡੇ ਪੇਪਰ 'ਚ ਹੈਲਪ ਹੋਵੇ। ਸੋ ਆਪਣਾ ਫਸਟ ਵਰਡ ਹੈ ਜੀ, ਕੱਲ੍ਹ ਆਪਾਂ ਐਚ ਤੱਕ ਕਰ ਲਿਆ ਸੀ, ਅੱਜ ਆਪਣਾ ਵਰਡ ਆਈ ਆ ਗਏ। ਫਸਟ ਆਪਣਾ ਵਰਡ ਹੈ ਜੀ ਅੱਜ ਇੰਸਟਰਕਸ਼ਨਸ। ਪਹਿਲੇ ਹੀ ਸ਼ਬਦ ਆਪਣਾ ਹੀ ਇੰਸਟਰਕਸ਼ਨਸ। ਉਹ ਕੀ ਹੁੰਦੀਆਂ ਨੇ ਜੀ? ਉਹਦਾ ਤੁਹਾਨੂੰ ਹਰ ਇੱਕ ਨੂੰ ਪਤਾ ਹੀ ਹੋਣਗੀਆਂ, ਹਦਾਇਤਾਂ। ਇੰਸਟਰਕਸ਼ਨ ਨੂੰ ਕੀ ਕਹਿੰਦੇ ਨੇ ਆਪਾਂ? ਹਦਾਇਤਾਂ। ਆਪਾਂ ਕਹਿ ਦਿੰਦੇ ਹਾਂ ਸਕੂਲ 'ਚ ਜਾਂ ਕਾਲਜ 'ਚ ਵੀ ਇੰਸਟਰਕਸ਼ਨਸ ਦਾ ਫੋਲੋ ਕਰੋ ਇਹਨਾਂ ਨੂੰ, ਤਾਂ ਉਹਦਾ ਕੀ ਮਤਲਬ ਹੁੰਦਾ? ਹਦਾਇਤਾਂ। ਪੰਜਾਬੀ ਅਨੁਵਾਦ ਕੀ ਹੁੰਦਾ? ਹਦਾਇਤਾਂ। ਨੈਕਸਟ ਆਪਣਾ ਵਰਡ ਹੈ ਜੀ I am directed. I am directed ਕੀ ਹੈ ਜੀ? ਮੈਨੂੰ ਹਦਾਇਤ ਹੋਈ ਹੈ। I am directed, ਮੈਨੂੰ ਹਦਾਇਤ ਹੋਈ ਹੈ। ਨੈਕਸਟ ਆਪਣਾ ਵਰਡ ਹੈ ਜੀ ਇੰਪਲੀਮੈਂਟਡ। ਇੰਪਲੀਮੈਂਟਡ ਦਾ ਕੀ ਹੁੰਦਾ ਜੀ? ਲਾਗੂ ਕੀਤਾ। ਆਪਾਂ ਕਹਿੰਦੇ ਵੀ ਇੰਪਲੀਮੈਂਟ ਹੋਇਆ, ਤਾਂ ਇੰਪਲੀਮੈਂਟਡ ਦਾ ਕੀ ਹੋ ਗਿਆ? ਲਾਗੂ ਕੀਤਾ। ਜੋ ਚੀਜ਼ ਲਾਗੂ ਕੀਤੀ ਜਾਂਦੀ ਉਹਨੂੰ ਆਪਾਂ ਕਹਿ ਦਿੰਦੇ ਹਾਂ ਇੰਪਲੀਮੈਂਟਡ, ਲਾਗੂ ਕੀਤਾ। ਨੈਕਸਟ ਆਪਣਾ ਵਰਡ ਹੈ ਜੀ ਇਨ ਅਕੋਰਡੈਂਸ ਵਿਦ। ਨੈਕਸਟ ਆਪਣਾ ਵਰਡ ਹੈ ਜੀ ਇਨ ਅਕੋਰਡੈਂਸ ਵਿਦ, ਦੇ ਅਨੁਸਾਰ। ਉਹਦਾ ਪੰਜਾਬੀ ਅਨੁਵਾਦ ਕੀ ਹੁੰਦਾ ਹੈ? ਇਨ ਅਕੋਰਡੈਂਸ ਵਿਦ, ਦੇ ਅਨੁਸਾਰ। ਨੈਕਸਟ ਆਪਣਾ ਵਰਡ ਹੈ ਜੀ ਇਨ ਐਡੀਸ਼ਨ ਟੂ। ਨੈਕਸਟ ਆਪਣਾ ਵਰਡ ਹੈ ਇਨ ਐਡੀਸ਼ਨ ਟੂ। ਇਹਦਾ ਕੀ ਅਨੁਵਾਦ ਹੁੰਦਾ ਪੰਜਾਬੀ? ਇਸ ਤੋਂ ਇਲਾਵਾ। ਇਨ ਐਡੀਸ਼ਨ ਟੂ, ਇਸ ਤੋਂ ਇਲਾਵਾ। ਨੈਕਸਟ ਆਪਣਾ ਵਰਡ ਹੈ ਜੀ ਇਨ ਐਡਵਾਂਸ। ਉਹ ਕੀ ਹੁੰਦਾ ਜੀ? ਅਗੇਤੀ ਜਾਂ ਪਹਿਲਾਂ ਹੀ। ਇਨ ਐਡਵਾਂਸ ਕੀ ਹੁੰਦਾ ਜੀ? ਅਗੇਤੀ ਜਾਂ ਪਹਿਲਾਂ ਹੀ। ਹੁਣ ਆਪਾਂ ਆਮ ਨਹੀਂ ਕਹਿ ਦਿੰਦੇ ਹਾਂ, ਸ਼ਬਦ ਯੂਜ਼ ਕਰ ਲੈਂਦੇ ਹਾਂ, ਜੇ ਕੋਈ ਫੈਸਟੀਵਲ ਜਾਂ ਕੋਈ ਤਿਉਹਾਰ ਵੀ ਆਪਾਂ ਐਡਵਾਂਸ ਹੀ ਕਹਿ ਰਹੇ ਹਾਂ, ਤਾਂ ਉਹਦਾ ਮਤਲਬ ਕੀ ਹੁੰਦਾ ਪੰਜਾਬੀ? ਵੀ ਅਗੇਤੀ ਜਾਂ ਪਹਿਲਾਂ ਹੀ। ਨੈਕਸਟ ਆਪਣਾ ਵਰਡ ਹੈ ਜੀ ਇੰਕਰੀਮੈਂਟ।
ਇੰਕਰੀਮੈਂਟ ਕੀ ਹੁੰਦਾ ਜੀ? ਤਰੱਕੀ ਜਾਂ ਵਾਧਾ। ਹੁਣ ਜਦੋਂ ਆਪਣੀ ਕੋਈ ਪੋਸਟ ਜਾਂ ਕੋਈ ਪਦਵੀ ਤੋਂ ਉੱਚਾ ਹੋ ਜਾਂਦਾ ਤਾਂ ਉਹ ਕੀ ਹੁੰਦਾ? ਕਹਿੰਦਾ ਵੀ ਇੰਕਰੀਮੈਂਟ ਹੋਈ ਹੈ, ਜਾਂ ਪੇ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਆਪਣੀ ਪੇ 'ਚ ਕੀ ਹੈ, ਇੰਨਾ ਇੰਕਰੀਮੈਂਟ ਹੋਇਆ। ਤਾਂ ਇੰਕਰੀਮੈਂਟ ਦਾ ਪੰਜਾਬੀ ਅਨੁਵਾਦ ਕੀ ਹੁੰਦਾ? ਤਰੱਕੀ ਜਾਂ ਵਾਧਾ। ਨੈਕਸਟ ਵਰਡ ਦੇਖੋ ਜੀ। ਨੈਕਸਟ ਆਪਣਾ ਵਰਡ ਹੈਗਾ ਇਨੀਸ਼ੀਅਲ ਪੇ। ਉਹ ਕੀ ਹੁੰਦੀ ਜੀ? ਆਰੰਭਿਕ ਤਨਖਾਹ। ਇਨੀਸ਼ੀਅਲ ਪੇ ਕੀ ਹੁੰਦੇ? ਆਰੰਭਿਕ ਤਨਖਾਹ। ਨੈਕਸਟ ਆਪਣਾ ਵਰਡ ਹੈ ਜੀ ਇਨਲੈਂਡ ਲੈਟਰ। ਇਨਲੈਂਡ ਲੈਟਰ ਕੀ ਹੁੰਦਾ ਜੀ? ਅੰਤਰਦੇਸ਼ੀ ਪੱਤਰ। ਇਨਲੈਂਡ ਲੈਟਰ ਕੀ ਹੁੰਦਾ ਹੈ? ਅੰਤਰਦੇਸ਼ੀ ਪੱਤਰ। ਨੈਕਸਟ ਆਪਣਾ ਵਰਡ ਹੈ ਜੀ in order of merit. In order of merit Punjabi ਵਿੱਚ ਉਹਨੂੰ ਕੀ ਅਨੁਵਾਦ ਹੁੰਦਾ ਜੀ? ਯੋਗਤਾ ਕ੍ਰਮ ਅਨੁਸਾਰ। ਯੋਗਤਾ ਕ੍ਰਮ ਅਨੁਸਾਰ। ਇਨ ਅਕੋਰਡੈਂਸ ਆਫ ਮੈਰਿਟ, ਯੋਗਤਾ ਕ੍ਰਮ ਅਨੁਸਾਰ। ਨੈਕਸਟ ਆਪਣਾ ਵਰਡ ਹੈ ਜੀ in respect of. In respect of ਕੀ ਹੁੰਦਾ ਜੀ? ਦੇ ਵਿਸ਼ੇ ਵਿੱਚ। ਇਨ ਰਿਸਪੈਕਟ ਆਫ ਕੀ ਕਹਿੰਦੇ ਨੇ ਆਪਾਂ? ਦੇ ਵਿਸ਼ੇ ਵਿੱਚ ਕੋਈ ਗੱਲ ਕਰ ਰਹੇ ਹਾਂ, ਆਪਾਂ ਕਹਿ ਦਿੰਦੇ ਹਾਂ ਉਹਨੂੰ ਇਨ ਰਿਸਪੈਕਟ ਆਫ, ਤਾਂ ਉਹਦਾ ਮਤਲਬ ਕੀ ਹੁੰਦਾ ਵੀ ਦੇ ਵਿਸ਼ੇ ਵਿੱਚ। ਨੈਕਸਟ ਆਪਣਾ ਵਰਡ ਹੈ ਜੀ ਇੰਟਰੀਮਿਸ ਰਿਪਲਾਈ। ਉਹਦਾ ਕੀ ਅਰਥ ਹੁੰਦਾ ਜੀ? ਇੰਟਰੀਮਨ ਰਿਪਲਾਈ ਕੀ ਹੁੰਦਾ ਜੀ? ਅੰਤਰਿਮ ਉੱਤਰ। ਇੰਟਰੀਮਨ ਰਿਪਲਾਈ ਕੀ ਹੁੰਦਾ ਜੀ? ਅੰਤਰਿਮ ਉੱਤਰ। ਨੈਕਸਟ ਆਪਣਾ ਵਰਡ ਹੈ ਜੀ ਇੰਟੀਮੇਸ਼ਨ। ਇੰਟੀਮੇਸ਼ਨ ਦੀ ਪੰਜਾਬੀ ਅਨੁਵਾਦ ਕੀ ਹੁੰਦਾ ਜੀ? ਇਤਲਾਹੀ ਸੂਚਨਾ। ਇੰਟੀਮੇਸ਼ਨ, ਇਤਲਾਹੀ ਸੂਚਨਾ। ਨੈਕਸਟ ਆਪਣਾ ਵਰਡ ਹੈ ਜੀ ਇਰੈਗੂਲਰਿਟੀ। ਇਰੈਗੂਲਰਿਟੀ ਦਾ ਮਤਲਬ ਕੀ ਹੁੰਦਾ ਜੀ? ਬੇਨਿਯਮੀ ਜਾਂ ਬੇਕਾਇਦਗੀ। ਬੇਕਾਇਦਗੀ, ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਤੂੰ ਤਾਂ ਇਰੈਗੂਲਰ ਹੈ, ਤਾਂ ਉਹਦਾ ਮਤਲਬ ਕੀ ਹੁੰਦਾ ਜੀ? ਬੇਧਿਆਨੀ। ਜਾਂ ਆਪਾਂ ਕਹਿ ਦਿੰਦੇ ਹਾਂ ਵੀ ਤੂੰ ਕੀ ਹੈ, ਇਰੈਗੂਲਰ ਨਾਲ ਧਿਆਨ, ਮਤਲਬ ਇਰੈਗੂਲਰਿਟੀ ਨਾਲ ਕੰਮ ਕਰ ਰਿਹਾ, ਤਾਂ ਉਹਦਾ ਮਤਲਬ ਕੀ ਹੁੰਦਾ? ਬੇਧਿਆਨੀ ਨਾਲ ਕੰਮ ਕਰਨਾ। ਨੈਕਸਟ ਵਰਡ ਦੇਖੋ ਜੀ ਆਪਣਾ। ਨੈਕਸਟ ਵਰਡ ਹੈਗਾ ਇਨ ਟਾਈਮ। ਨੈਕਸਟ ਆਪਣਾ ਵਰਡ ਹੈ ਇਨ ਟਾਈਮ। ਉਹਦਾ ਕੀ ਅਰਥ ਹੁੰਦਾ ਜੀ? ਸਮੇਂ ਸਿਰ। ਇਨ ਟਾਈਮ, ਸਮੇਂ ਸਿਰ। ਨੈਕਸਟ ਆਪਣਾ ਵਰਡ ਹੈ ਜੀ ਜੁਆਇੰਟ ਡਾਇਰੈਕਟਰ। ਜੁਆਇੰਟ ਡਾਇਰੈਕਟਰ, ਸੰਯੁਕਤ ਨਿਰਦੇਸ਼ਕ। ਜੁਆਇੰਟ ਡਾਇਰੈਕਟਰ, ਸੰਯੁਕਤ ਨਿਰਦੇਸ਼ਕ। ਨੈਕਸਟ ਆਪਣਾ ਵਰਡ ਹੈ ਜੁਆਇਨਿੰਗ।
ਡੇਟ। ਨੈਕਸਟ ਆਪਣਾ ਵਰਡ ਹੈ ਜੀ ਜੁਆਇਨਿੰਗ ਡੇਟ। ਡੇਟ ਪਾਇਆ ਹੋਇਆ ਜੀ, ਜੁਆਇਨਿੰਗ ਡੇਟ ਹਾਜ਼ਰੀ ਮਿਤੀ। ਜੁਆਇਨਿੰਗ ਡੇਟ ਕੀ ਹੁੰਦਾ? ਹਾਜ਼ਰੀ ਮਿਤੀ। ਨੈਕਸਟ ਆਪਣਾ ਵਰਡ ਹੈ ਜੀ ਜੁਆਇਨਿੰਗ ਰਿਪੋਰਟ। ਜੁਆਇਨਿੰਗ ਰਿਪੋਰਟ ਦਾ ਪੰਜਾਬੀ ਅਨੁਵਾਦ ਕੀ ਹੁੰਦਾ ਜੀ? ਹਾਜ਼ਰੀ ਰਿਪੋਰਟ ਜਾਂ ਹਾਜ਼ਰ ਹੋਣ ਦੀ ਸੂਚਨਾ। ਜੁਆਇਨਿੰਗ ਰਿਪੋਰਟ ਕੀ ਹੈ? ਹਾਜ਼ਰੀ ਰਿਪੋਰਟ ਜਾਂ ਹਾਜ਼ਰ ਹੋਣ ਦੀ ਸੂਚਨਾ। ਨੈਕਸਟ ਆਪਣਾ ਵਰਡ ਹੈ ਜੀ ਜੁਆਇਨਿੰਗ ਟਾਈਮ। ਜੁਆਇਨਿੰਗ ਟਾਈਮ ਦਾ ਕੀ ਹੁੰਦਾ ਜੀ? ਹਾਜ਼ਰ ਹੋਣ ਦਾ ਸਮਾਂ। ਜੁਆਇਨਿੰਗ ਟਾਈਮ ਹੁੰਦਾ ਹਾਜ਼ਰ ਹੋਣ ਦਾ ਸਮਾਂ। ਨੈਕਸਟ ਆਪਣਾ ਵਰਡ ਹੈ ਜੀ ਕਾਈਂਡਲੀ ਨੌਲੇਜ ਰਿਸਿਪਟ। ਉਹਦਾ ਕੀ ਅਰਥ ਹੁੰਦਾ ਜੀ? ਕਿਰਪਾ ਕਰਕੇ ਪਹੁੰਚ ਭੇਜੀ ਜਾਵੇ। ਕਾਈਂਡਲੀ ਨੌਲੇਜ ਰਿਸਿਪਟ ਕੀ ਹੁੰਦਾ ਹੈ? ਕਿਰਪਾ ਕਰਕੇ ਪਹੁੰਚ ਭੇਜੀ ਜਾਵੇ। ਨੈਕਸਟ ਆਪਣਾ ਵਰਡ ਹੈ ਜੀ leave not due. Leave not due ਕੀ ਹੁੰਦਾ ਜੀ? ਛੁੱਟੀ ਬਕਾਇਆ ਨਹੀਂ ਹੈ। ਲੀਵ ਨਾਟ ਡਿਊ, ਛੁੱਟੀ ਬਕਾਇਆ ਨਹੀਂ ਹੈ। ਨੈਕਸਟ ਆਪਣਾ ਵਰਡ ਹੈ ਲੀਵ ਵਿਦ ਪੇ। ਨੈਕਸਟ ਆਪਣਾ ਵਰਡ ਹੈ ਜੀ ਲੀਵ ਵਿਦ ਪੇ, ਤਨਖਾਹ ਸਹਿਤ ਛੁੱਟੀ। ਲੀਵ ਵਿਦ ਪੇ ਨੂੰ ਕੀ ਕਹਿੰਦੇ ਨੇ ਆਪਾਂ? ਤਨਖਾਹ ਸਹਿਤ ਛੁੱਟੀ। ਨੈਕਸਟ ਆਪਣਾ ਵਰਡ ਹੈ ਜੀ leave preparatory to recruitment retirement, sorry ਜੀ, ਲੀਵ ਪ੍ਰੀਪਰੇਟਰੀ ਟੂ ਰਿਟਾਇਰਮੈਂਟ। ਉਹਦਾ ਕੀ ਅਰਥ ਹੁੰਦਾ ਜੀ? ਨਿਵ੍ਰਿੱਤੀ ਪੂਰਬ ਛੁੱਟੀ। ਨਿਵ੍ਰਿੱਤੀ ਪੂਰਬ ਛੁੱਟੀ। ਲੀਵ ਪ੍ਰੀਪਰੇਟਰੀ ਟੂ ਰਿਟਾਇਰਮੈਂਟ ਕੀ ਹੁੰਦਾ ਜੀ? ਨਿਵ੍ਰਿੱਤੀ ਪੂਰਬ ਛੁੱਟੀ। ਨੈਕਸਟ ਆਪਣਾ ਵਰਡ ਹੈ ਜੀ length of service. Length of service ਕੀ ਹੁੰਦਾ ਜੀ? ਸੇਵਾ ਕਾਲ। ਲੈਂਥ ਆਫ ਸਰਵਿਸ, ਸੇਵਾ ਕਾਲ। ਅੱਗੇ ਨੈਕਸਟ ਆਪਣਾ ਵਰਡ ਹੈ ਜੀ ਮੇਨਟੇਨੈਂਸ ਅਲਾਉਨੈਂਸ। ਕੀ ਹੁੰਦਾ ਜੀ ਮੇਨਟੇਨੈਂਸ ਅਲਾਉਨੈਂਸ? ਉਹਦਾ ਹੁੰਦਾ ਜੀ ਨਿਰਵਾਹ ਭੱਤਾ ਜਾਂ ਗੁਜ਼ਾਰਾ ਭੱਤਾ। ਮੇਨਟੇਨੈਂਸ ਅਲਾਉਨੈਂਸ, ਨਿਰਵਾਹ ਭੱਤਾ ਜਾਂ ਗੁਜ਼ਾਰਾ ਭੱਤਾ। ਨੈਕਸਟ ਆਪਣਾ ਵਰਡ ਹੈ ਮੇ ਬੀ ਫਾਈਲਡ, ਫਾਈਲ ਕਰ ਦਿੱਤਾ ਜਾਵੇ। ਮੇ ਬੀ ਫਾਈਲਡ। ਨੈਕਸਟ ਆਪਣਾ ਵਰਡ ਹੈ ਮੇ ਬੀ ਫਾਈਲਡ। ਉਹ ਤਾਂ ਕੀ ਹੁੰਦਾ? ਫਾਈਲ ਕਰ ਦਿੱਤਾ ਜਾਵੇ। ਮੇ ਬੀ ਫਾਈਲਡ ਕੀ ਹੁੰਦਾ? ਫਾਈਲ ਕਰ ਦਿੱਤਾ ਜਾਵੇ। ਨੈਕਸਟ ਆਪਣਾ ਵਰਡ ਹੈ ਜੀ medical certificate of fitness. Next ਆਪਣਾ ਵਰਡ ਹੈ ਮੈਡੀਕਲ ਸਰਟੀਫਿਕੇਟ ਆਫ ਫਿਟਨੈਸ, ਅਰੋਗਤਾ ਦਾ ਡਾਕਟਰੀ ਸਰਟੀਫਿਕੇਟ। ਹੁਣ ਆਪਾਂ ਕਹਿ ਦਿੰਦੇ ਹਾਂ ਕੋਈ ਵੀ ਜੋਬ, ਉਹਦੇ ਵਿੱਚ ਮੈਡੀਕਲ ਹੁੰਦਾ ਤੇ ਆਪਾਂ ਨੂੰ ਡਾਕਟਰ ਇੱਕ ਸਰਟੀਫਿਕੇਟ ਦਿੰਦਾ। ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਮੈਡੀਕਲ ਸਰਟੀਫਿਕੇਟ ਆਫ ਫਿਟਨੈਸ, ਵੀ ਆਪਣੀ ਕੀ ਹੈ ਅਰੋਗਤਾ ਦਾ ਡਾਕਟਰੀ ਸਰਟੀਫਿਕੇਟ, ਜੋ ਆਪਾਂ ਕੀ ਹੈ ਡਾਕਟਰ ਆਪਾਂ ਨੂੰ ਲਿਖ ਕੇ ਦਿੰਦਾ, ਉਹ ਕੀ ਹੁੰਦਾ ਹੈਗਾ? ਅਰੋਗਤਾ ਦਾ ਡਾਕਟਰੀ ਸਰਟੀਫਿਕੇਟ, ਜਿਹਨੂੰ ਆਪਾਂ ਮੈਡੀਕਲ ਸਰਟੀਫਿਕੇਟ ਆਫ ਫਿਟਨੈਸ ਕਹਿ ਦਿੰਦੇ ਹਾਂ।
ਨੈਕਸਟ ਆਪਣਾ ਵਰਡ ਹੈ ਜੀ ਮੈਮੋਰੈਂਡਮ। ਉਹਦਾ ਕੀ ਅਰਥ ਹੁੰਦਾ ਜੀ? ਯਾਦ ਪੱਤਰ। ਮੈਮੋਰੈਂਡਮ ਕੀ ਹੁੰਦਾ ਜੀ? ਯਾਦ ਪੱਤਰ। ਨੈਕਸਟ ਆਪਣਾ ਵਰਡ ਹੈ ਜੀ ਮਿਨੀਮਮ। ਮਿਨੀਮਮ ਕੀ ਹੁੰਦਾ ਜੀ? ਘੱਟੋ ਘੱਟ। ਆਪਾਂ ਕੋਈ ਵੀ ਕਹਿ ਦਿੰਦੇ ਮਿਨੀਮਮ ਇੰਨੀ ਚੀਜ਼ ਤਾਂ ਹੈ, ਇੰਨਾ ਤਾਂ ਹੋਣਾ ਹੀ ਚਾਹੀਦਾ ਮਿਨੀਮਮ, ਉਹਦਾ ਕੀ ਹੁੰਦਾ? ਘੱਟੋ ਘੱਟ। ਨੈਕਸਟ ਆਪਣਾ ਵਰਡ ਹੈ ਜੀ ਮਿਨਿਸਟਰੀਅਲ ਸਟਾਫ। ਮਿਨਿਸਟਰੀਅਲ ਸਟਾਫ ਕੀ ਹੁੰਦਾ ਜੀ? ਦਫ਼ਤਰੀ ਅਮਲਾ। ਮਿਨਿਸਟਰੀਅਲ ਸਟਾਫ, ਦਫ਼ਤਰੀ ਅਮਲਾ। ਨੈਕਸਟ ਆਪਣਾ ਵਰਡ ਹੈ, ਦੇਖੋ ਜੀ, ਨੈਕਸਟ ਆਪਣਾ ਵਰਡ ਹੈਗਾ ਮਿਸ ਐਪਰੋਪਰੀਏਸ਼ਨ। ਨੈਕਸਟ ਆਪਣਾ ਵਰਡ ਹੈ ਜੀ ਮਿਸ ਐਪਰੋਪਰੀਏਸ਼ਨ। ਕੀ ਹੁੰਦਾ ਜੀ? ਖਿਆਨਤ। ਖਿਆਨਤ ਨੂੰ ਆਪਾਂ ਕੀ ਕਹਿ ਦਿੰਦੇ ਆ? ਮਿਸ ਐਪਰੋਪਰੀਏਸ਼ਨ, ਜਿਹੜਾ ਆਪਣਾ ਪੰਜਾਬੀ ਅਨੁਵਾਦ ਹੁੰਦਾ ਹੈ ਖਿਆਨਤ। ਨੈਕਸਟ ਆਪਣਾ ਵਰਡ ਹੈ ਜੀ ਮਿਸਲੇਨੀਅਸ। ਮਿਸਲੇਨੀਅਸ ਕੀ ਹੁੰਦਾ ਜੀ? ਫੁਟਕਲ। ਮਿਸਲੇਨੀਅਸ ਕੀ ਹੁੰਦਾ ਜੀ? ਫੁਟਕਲ। ਨੈਕਸਟ ਆਪਣਾ ਵਰਡ ਹੈ ਜੀ ਮੋਡੀਫਿਕੇਸ਼ਨ। ਮੋਡੀਫਿਕੇਸ਼ਨ ਕੀ ਕਹਿ ਦਿੰਦੇ ਆ? ਤਰਮੀਮ ਜਾਂ ਸੋਧ। ਮੋਡੀਫਿਕੇਸ਼ਨ ਹੁੰਦਾ ਹੈ ਤਰਮੀਮ ਜਾਂ ਸੋਧ। ਨੈਕਸਟ ਆਪਣਾ ਵਰਡ ਹੈ ਜੀ ਨੋਮੀਨੇਟਡ। ਨੋਮੀਨੇਟਡ ਕੀ ਹੁੰਦਾ ਜੀ? ਨਾਮਜ਼ਦ। ਹੁਣ ਆਪਾਂ ਕੋਈ ਵੀ ਜੇ ਆਪਣੇ ਕੋਈ ਵੀ ਚੀਜ਼ ਹੁੰਦੀ, ਜਿਵੇਂ ਆਪਣੀ ਇਲੈਕਸ਼ਨ ਹੀ ਲਾ ਲਓ, ਉਹਦੇ ਵਿੱਚ ਨੋਮੀਨੇਟਡ ਕਹਿੰਦੇ ਭਰਨ ਜਾਂਦੇ ਆ, ਮਤਲਬ ਕਹਿੰਦੇ ਨੇ ਆਖਰੀ ਡੇਟ ਨੋਮੀਨੇਟ ਕਰਨ ਦੀ ਇੰਨੀ ਤਰੀਕ ਹੈ, ਤਾਂ ਉਹਦਾ ਮਤਲਬ ਕੀ ਹੈ? ਨਾਮਜ਼ਦ। ਵੀ ਆਪਣਾ ਫਾਰਮ ਜਾਂ ਜਿਹੜੇ ਆਪਣੇ ਫਾਰਮਸ ਹੁੰਦੇ ਨੇ ਭਰਨ ਦੀ ਲਾਸਟ ਡੇਟ ਨੂੰ ਆਪਾਂ ਕੀ ਕਹਿ ਦਿੰਦੇ ਆ, ਜਾਂ ਭਰਦੇ ਨੇ, ਮਤਲਬ ਉਹਨਾਂ ਨੂੰ ਕੀ ਕਹਿੰਦੇ ਆ? ਨੋਮੀਨੇਟਡ, ਜਿਹਨਾਂ ਪਰ ਕੀ ਹੁੰਦਾ? ਨਾਮਜ਼ਦ। ਨੈਕਸਟ ਆਪਣਾ ਵਰਡ ਹੈ ਜੀ ਨੋ ਕਮੈਂਟ। ਨੋ ਕਮੈਂਟ ਕਹਿੰਦਾ ਕੋਈ ਟਿੱਪਣੀ ਨਹੀਂ। ਨੋ ਕਮੈਂਟਸ ਮਤਲਬ ਕੋਈ ਟਿੱਪਣੀ ਨਹੀਂ। ਨੈਕਸਟ ਆਪਣਾ ਵਰਡ ਹੈ ਜੀ ਨੈਸੈਸਰੀ ਐਕਸ਼ਨ। ਨੈਕਸਟ ਆਪਣਾ ਵਰਡ ਕੀ ਹੈ? Necessary action. ਉਹਦਾ ਕੀ ਅਰਥ ਹੁੰਦਾ ਜੀ? ਲੋੜੀਂਦੀ ਕਾਰਵਾਈ। ਲੋੜੀਂਦੀ ਕਾਰਵਾਈ। ਨੈਸੈਸਰੀ ਐਕਸ਼ਨ ਕੀ ਹੁੰਦਾ ਜੀ? ਲੋੜੀਂਦੀ ਕਾਰਵਾਈ। ਨੈਕਸਟ ਆਪਣਾ ਵਰਡ ਹੈ ਜੀ ਨਾਨ ਆਫੀਸ਼ੀਅਲ। ਨਾਨ ਆਫੀਸ਼ੀਅਲ ਕੀ ਹੁੰਦਾ ਜੀ? ਗੈਰ ਸਰਕਾਰੀ। ਨਾਨ ਆਫੀਸ਼ੀਅਲ ਨੂੰ ਆਪਾਂ ਕੀ ਕਹਿ ਦਿੰਦੇ ਆ? ਗੈਰ ਸਰਕਾਰੀ। ਜੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਵਰਡ ਹੈਗਾ ਆਪਣਾ ਨੋਟਡ। ਨੋਟਡ ਕੀ ਹੁੰਦਾ ਜੀ? ਨੋਟ ਕੀਤਾ। ਨੋਟਡ ਕੀ ਹੁੰਦਾ? ਨੋਟ ਕੀਤਾ। ਨੈਕਸਟ ਆਪਣਾ ਵਰਡ ਹੈ ਜੀ ਨੋਟੀਫਿਕੇਸ਼ਨ। ਨੋਟੀਫਿਕੇਸ਼ਨ ਕੀ ਹੁੰਦਾ ਜੀ? ਅਧਿਸੂਚਨਾ। ਨੋਟੀਫਿਕੇਸ਼ਨ ਨੂੰ ਆਪਾਂ ਕੀ ਕਹਿ ਦਿੰਦੇ ਆ? ਅਧਿਸੂਚਨਾ। ਨੈਕਸਟ ਆਪਣਾ ਵਰਡ ਹੈ ਜੀ ਆਫਿਸ ਆਰਡਰ। ਆਫਿਸ ਆਰਡਰ ਕੀ ਹੁੰਦਾ ਜੀ? ਦਫ਼ਤਰੀ ਹੁਕਮ। ਜਦੋਂ ਕੋਈ ਆਰਡਰ ਆਫਿਸ ਵੱਲੋਂ ਜਾਰੀ ਕੀਤਾ ਜਾਂਦਾ ਤਾਂ ਉਹਨੂੰ ਆਪਾਂ ਕਹਿ ਦਿੰਦੇ ਹਾਂ ਆਫਿਸਰ, ਸੌਰੀ ਜੀ, ਆਫਿਸ ਆਰਡਰ ਕੀ ਹੁੰਦਾ? ਦਫ਼ਤਰੀ ਹੁਕਮ। ਨੈਕਸਟ ਆਪਣਾ ਵਰਡ ਹੈ ਜੀ ਆਫੀਸ਼ੀਅਲ ਕੋਰਸਪੋਂਡੈਂਸ। ਉਹ ਕੀ ਹੁੰਦਾ ਜੀ? ਦਫ਼ਤਰੀ ਪੱਤਰ ਵਿਹਾਰ। ਆਫੀਸ਼ੀਅਲ ਕੋਰਸਪੋਂਡੈਂਸ, ਦਫ਼ਤਰੀ ਪੱਤਰ ਵਿਹਾਰ। ਨੈਕਸਟ ਆਪਣਾ ਵਰਡ ਹੈਗਾ ਜੀ ਆਫੀਸ਼ੀਏਟਿੰਗ ਅਲਾਉੈਂਸ। ਆਫੀਸ਼ੀਏਟਿੰਗ ਅਲਾਉੈਂਸ ਕੀ ਹੁੰਦਾ ਜੀ? ਕਾਇਮ ਮੁਕਾਮੀ ਭੱਤਾ।
ਕਾਇਮ ਮੁਕਾਮੀ ਭੱਤਾ, ਜਿਹਨੂੰ ਆਪਾਂ ਕਹਿੰਦੇ ਹਾਂ ਆਫੀਸ਼ੀਏਟਿੰਗ ਅਲਾਉੈਂਸ। ਨੈਕਸਟ ਆਪਣਾ ਵਰਡ ਹੈ ਜੀ ਆਊਟ ਟੂਡੇ। ਆਊਟ ਟੂਡੇ ਕੀ ਹੁੰਦਾ ਜੀ? ਅੱਜ ਹੀ ਭੇਜੇ। ਆਊਟ ਟੂਡੇ, ਅੱਜ ਹੀ ਭੇਜੇ। ਨੈਕਸਟ ਆਪਣਾ ਵਰਡ ਹੈ ਜੀ ਪੈਂਡਿੰਗ। ਪੈਂਡਿੰਗ ਦਾ ਕੀ ਅਰਥ ਹੁੰਦਾ ਜੀ? ਨੈਕਸਟ ਆਪਣਾ ਵਰਡ ਹੈ ਜੀ ਪੈਂਡਿੰਗ, ਉਹਦਾ ਕੀ ਅਨੁਵਾਦ ਹੁੰਦਾ ਪੰਜਾਬੀ? ਲਟਕਿਆ ਜਾਂ ਨਿਲੰਬਿਤ। ਪੈਂਡਿੰਗ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਜਦੋਂ ਆਪਾਂ ਕਹਿ ਦਿੰਦੇ ਵੀ ਕੋਈ ਵੀ ਕੰਮ, ਆਪਾਂ ਆਮ ਹੀ ਇਹ ਸ਼ਬਦ ਯੂਜ਼ ਕਰ ਲੈਂਦੇ ਹਾਂ ਵੀ ਉਹਦਾ ਕੀ ਹਾਲੇ ਤੱਕ ਪੈਂਡਿੰਗ ਪਿਆ ਉਹ ਕੰਮ ਉਹਦਾ, ਤਾਂ ਕੀ ਲਟਕਿਆ ਜਾਂ ਨਿਲੰਬਿਤ। ਨੈਕਸਟ ਆਪਣਾ ਵਰਡ ਹੈ ਪੇਪਰ ਅੰਡਰ ਕੰਸੀਡਰੇਸ਼ਨਸ। ਨੈਕਸਟ ਆਪਣਾ ਵਰਡ ਹੈ ਪੇਪਰ ਅੰਡਰ ਕੰਸੀਡਰੇਸ਼ਨ, ਉਹ ਕੀ ਹੁੰਦਾ ਜੀ? ਵਿਚਾਰ ਅਧੀਨ ਪੱਤਰ। ਨੈਕਸਟ ਆਪਣਾ ਵਰਡ ਹੈ ਜੀ ਪੇ ਬਿੱਲ। ਪੇ ਬਿੱਲ ਦਾ ਕੀ ਅਰਥ ਹੁੰਦਾ ਜੀ? ਤਨਖਾਹ ਬਿੱਲ ਜਾਂ ਵੇਤਨ ਬਿੱਲ। ਪੇ ਬਿੱਲ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਤਨਖਾਹ ਬਿੱਲ ਜਾਂ ਵੇਤਨ ਬਿੱਲ। ਨੈਕਸਟ ਆਪਣਾ ਵਰਡ ਹੈ ਪੇ ਸਕੇਲ। ਪੇ ਸਕੇਲ ਕੀ ਹੁੰਦਾ ਜੀ? ਵੇਤਨਮਾਨ। ਹੁਣ ਆਪਾਂ ਆਮ ਹੀ ਗੱਲ ਕਰ ਲੈਂਦੇ ਹਾਂ ਵੀ ਕੋਈ ਜੋਬ ਕਰਦਾ, ਆਪਾਂ ਕਹਿ ਦਿੰਦੇ ਹਾਂ ਕਿੰਨਾ ਪੇ ਸਕੇਲ ਤੋਂ ਸ਼ੁਰੂ ਹੁੰਦੀ ਹੈ ਜਿਹੜੀ ਜੋਬ ਹੈ, ਤਾਂ ਪੇ ਸਕੇਲ ਦਾ ਕੀ ਅਰਥ ਹੁੰਦਾ? ਜਿਹੜਾ ਵੇਤਨਮਾਨ, ਕਿੱਥੇ ਦਾ ਆਪਣੀ ਸਟਾਰਟਿੰਗ ਪੇ ਸਕੇਲ ਕੀ ਹੈ ਉਸ ਚੀਜ਼ ਦਾ। ਨੈਕਸਟ ਆਪਣਾ ਵਰਡ ਹੈ ਜੀ ਪੈਂਡਿੰਗ ਡਿਸਕਸ਼ਨ। ਪੈਂਡਿੰਗ ਡਿਸਕਸ਼ਨ ਕੀ ਹੁੰਦਾ ਜੀ? ਫੈਸਲਾ ਹੋਣ ਤੱਕ। ਪੈਂਡਿੰਗ ਡਿਸਕਸ਼ਨ, ਫੈਸਲਾ ਹੋਣ ਤੱਕ ਜਾਂ ਨਿਪਟਾਰੇ ਤੱਕ। ਆਪਾਂ ਪੈਂਡਿੰਗ ਡਿਸਕਸ਼ਨ ਨੂੰ ਪੰਜਾਬੀ ਅਨੁਵਾਦ ਕੀ ਕਹਿ ਦਿੰਦੇ ਹਾਂ? ਫੈਸਲਾ ਹੋਣ ਤੱਕ ਜਾਂ ਨਿਪਟਾਰੇ ਤੱਕ। ਨੈਕਸਟ ਆਪਣਾ ਵਰਡ ਹੈ ਜੀ ਪਰਸਨਲ ਫਾਈਲ। ਪਰਸਨਲ ਫਾਈਲ ਕੀ ਹੁੰਦਾ ਜੀ? ਨਿੱਜੀ ਮਿਸਲ। ਆਪਾਂ ਪੜ੍ਹਿਆ ਸੀ ਨਾ ਫਾਈਲ ਕੀ ਹੁੰਦੀ ਹੈ? ਮਿਸਲ। ਪਰਸਨਲ ਫਾਈਲ ਦਾ ਮਤਲਬ ਨਿੱਜੀ ਮਿਸਲ। ਨੈਕਸਟ ਦੇਖੋ ਜੀ, ਪਲੀਜ਼ ਡਿਸਕਸ। ਪਲੀਜ਼ ਡਿਸਕਸ ਕੀ ਹੁੰਦਾ ਜੀ? ਵਿਚਾਰ ਵਟਾਂਦਰਾ ਕੀਤਾ ਜਾਵੇ। ਪਲੀਜ਼ ਡਿਸਕਸ ਦਾ ਮਤਲਬ ਵਿਚਾਰ ਵਟਾਂਦਰਾ ਕੀਤਾ ਜਾਵੇ। ਨੈਕਸਟ ਵਰਡ ਦੇਖੋ ਜੀ, ਨੈਕਸਟ ਵਰਡ ਆਪਣਾ ਹੈਗਾ please expand it. Expand it ਕੀ ਹੁੰਦਾ ਜੀ? ਪਲੀਜ਼ ਐਕਸਪੈਂਡ it, ਜਲਦੀ ਨਿਪਟਾਇਆ ਜਾਵੇ। ਪਲੀਜ਼ ਐਕਸਪੈਂਡ it ਕੀ ਹੁੰਦਾ? ਜਲਦੀ ਨਿਪਟਾਇਆ ਜਾਵੇ। ਨੈਕਸਟ ਆਪਣਾ ਵਰਡ ਹੈ ਪਲੀਜ਼ ਸਪੀਕ। ਨੈਕਸਟ ਆਪਣਾ ਵਰਡ ਹੈ ਜੀ ਪਲੀਜ਼ ਸਪੀਕ, ਉਹਦਾ ਕੀ ਅਰਥ ਹੁੰਦਾ? ਗੱਲ ਕਰੋ। ਪਲੀਜ਼ ਸਪੀਕ, ਗੱਲ ਕਰੋ। ਨੈਕਸਟ ਆਪਣਾ ਵਰਡ ਹੈਗਾ ਜੀ ਪ੍ਰਿਸਕ੍ਰਿਬਡ ਫਾਰਮ। ਪ੍ਰੀਸਕ੍ਰਿਪਟਡ ਫਾਰਮ ਕੀ ਹੁੰਦੇ ਨੇ ਜੀ? ਨਿਰਧਾਰਤ ਫਾਰਮ। ਜਦੋਂ ਆਪਾਂ ਕਹਿੰਦੇ ਹਾਂ ਪੂਰਵ ਨਿਰਧਾਰਤ ਜੋ ਚੀਜ਼ ਹੋਵੇ, ਜਿਵੇਂ ਆਪਣਾ ਸਿਲੇਬਸ ਕੀ ਹੁੰਦਾ ਜਾਂ ਪ੍ਰੀਸਕ੍ਰਿਪਟਡ ਮਤਲਬ ਕੀ ਹੈ? ਜਿਹੜਾ ਆਪਣਾ ਕੀ ਹੈ, ਜਿਹੜਾ ਮਤਲਬ ਆਪਣਾ ਸਿਲੇਬਸ ਆ, ਉਹ ਕੀ ਪਹਿਲਾਂ ਹੀ ਨਿਰਧਾਰਤ ਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪ੍ਰੀਸਕ੍ਰਿਪਟਡ ਫਾਰਮ ਸਿਲੇਬਸ। ਜਾਂ ਉਰੇ ਕੀ ਹੈ, ਇਹਦਾ ਮੀਨਿੰਗ ਕੀ ਹੈ ਪੰਜਾਬੀ? ਪ੍ਰੀਸਕ੍ਰਿਪਟਡ ਫਾਰਮ, ਨਿਰਧਾਰਤ ਫਾਰਮ। ਨੈਕਸਟ ਆਪਣਾ ਵਰਡ ਹੈ ਜੀ ਪੋਸਟ। ਪੋਸਟ ਦਾ ਕੀ ਅਰਥ ਹੁੰਦਾ ਜੀ? ਅਸਾਮੀ। ਪੋਸਟ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਅਸਾਮੀ। ਨੈਕਸਟ ਵਰਡ ਦੇਖੋ ਜੀ, ਪ੍ਰੋਬੇਸ਼ਨ। ਪ੍ਰੋਬੇਸ਼ਨ ਕੀ ਹੁੰਦਾ ਜੀ? ਅਜਮਾਇਸ਼।
ਪ੍ਰੋਬੇਸ਼ਨ ਅਜਮਾਇਸ਼। ਨੈਕਸਟ ਵਰਡ ਦੇਖੋ ਆਪਣਾ ਪ੍ਰੋਸੀਡਿਊ। ਪ੍ਰੋਸੀਡਿਊ ਕੀ ਹੁੰਦਾ ਜੀ? ਕਾਰਜ ਵਿਧੀ। ਪ੍ਰੋਸੀਡ, ਸੋਰੀ ਜੀ, ਪ੍ਰੋਸੀਡ। ਪ੍ਰੋਸੀਡ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਜਦ ਕੋਈ ਕੰਮ ਆਪਾਂ ਕਹਿੰਦੇ ਪ੍ਰੋਸੀਡ ਚੱਲ ਰਿਹਾ, ਮਤਲਬ ਹੋ ਰਿਹਾ, ਕਾਰਜ ਵਿਧੀ ਕਰਨ ਦੀ। ਪ੍ਰੋਸੀਡ ਦਾ ਮਤਲਬ ਕੀ ਹੁੰਦਾ? ਕਾਰਜ ਵਿਧੀ। ਨੈਕਸਟ ਆਪਣਾ ਵਰਡ ਹੈ ਜੀ ਪ੍ਰਮੋਸ਼ਨ। ਪ੍ਰਮੋਸ਼ਨ ਕੀ ਹੁੰਦਾ ਜੀ? ਤਰੱਕੀ। ਜਦੋਂ ਆਪਾਂ ਕਹਿ ਦਿੰਦੇ ਹਾਂ ਆਮ ਹੀ ਉਹਦਾ ਵੀ ਉਹਦਾ ਤਾਂ ਪ੍ਰਮੋਸ਼ਨ ਹੋ ਗਿਆ ਨੈਕਸਟ ਪੋਸਟ 'ਤੇ, ਜਾਂ ਕੀ ਆ ਉਹ ਕੀ ਹੈ, ਇੱਕ ਛੋਟੇ ਤੋਂ ਵੱਡੇ ਤੇ ਚਲਾ ਗਿਆ, ਤਾਂ ਉਹਦਾ ਕੀ ਹੁੰਦਾ? ਆਪਾਂ ਪ੍ਰਮੋਸ਼ਨ ਕਹਿ ਦਿੰਦੇ ਹਾਂ। ਪ੍ਰਮੋਸ਼ਨ ਦਾ ਕੀ ਹੁੰਦਾ? ਤਰੱਕੀ ਹੋਣਾ। ਜਦੋਂ ਕਹਿੰਦਾ ਆਪਾਂ ਛੋਟੀ ਪੋਸਟ ਤੋਂ ਹਾਈ ਪੋਸਟ 'ਤੇ ਹੋ ਜਾਈਏ, ਉਹਨੂੰ ਆਪਾਂ ਕੀ ਕਹਿੰਦੇ? ਪ੍ਰਮੋਟ। ਜਿਵੇਂ ਕਹਿੰਦੇ ਵੀ ਉਹਨੂੰ ਪ੍ਰਮੋਟ ਕਰ ਦਿੱਤਾ ਜਾਂ ਪ੍ਰਮੋਸ਼ਨ ਹੋ ਗਈ, ਤਾਂ ਉਹਦਾ ਮਤਲਬ ਹੁੰਦਾ ਤਰੱਕੀ। ਨੈਕਸਟ ਆਪਣਾ ਵਰਡ ਦੇਖੋ ਜੀ। ਨੈਕਸਟ ਆਪਣਾ ਵਰਡ ਹੈਗਾ ਰਿਕਿਊਰਿੰਗ। ਰਿਕਿਊਰਿੰਗ ਕੀ ਹੁੰਦਾ ਜੀ? ਰਿਕਿਊਰਿੰਗ ਆਵ੍ਰਿਤੀ। ਆਵ੍ਰਿਤੀ ਕੀ ਹੁੰਦਾ ਜੀ? ਰਿਕਿਊਰਿੰਗ। ਪੰਜਾਬੀ ਅਨੁਵਾਦ ਰਿਕਿਊਰਿੰਗ ਨੂੰ ਆਪਾਂ ਕੀ ਕਹਿੰਦੇ ਹਾਂ? ਆਵ੍ਰਿਤੀ। ਨੈਕਸਟ ਆਪਣਾ ਵਰਡ ਹੈ ਜੀ ਰੀਫੰਡ। ਰੀਫੰਡ ਦਾ ਕੀ ਅਰਥ ਹੁੰਦਾ ਜੀ? ਰਕਮ ਵਾਪਸੀ। ਰੀਫੰਡ ਨੂੰ ਆਪਾਂ ਕੀ ਕਹਿੰਦੇ ਨੇ? ਰਕਮ ਵਾਪਸੀ। ਨੈਕਸਟ ਦੇਖੋ ਜੀ, ਰੀਇਨਸਟੇਟਮੈਂਟਸ। ਰੀਇਨਸਟੇਟਮੈਂਟ ਕੀ ਹੁੰਦਾ ਜੀ? ਬਹਾਲੀ। ਰੀਇਨਸਟੇਟਮੈਂਟ ਬਹਾਲੀ। ਨੈਕਸਟ ਆਪਣਾ ਵਰਡ ਆ ਗਈ ਰਿਮਾਈਂਡਰ। ਰਿਮਾਈਂਡਰ ਕੀ ਹੁੰਦਾ ਜੀ? ਯਾਦ ਪੱਤਰ। ਰਿਮਾਈਂਡਰ ਜਾਂ ਰਿਮਾਈਂਡਰ ਵੀ ਕਹਿ ਦਿੰਦੇ ਆਪਾਂ ਇਹਨੂੰ। ਰਿਮਾਈਂਡਰ ਕੀ ਹੁੰਦਾ ਜੀ? ਯਾਦ ਪੱਤਰ। ਨੈਕਸਟ ਆਪਣਾ ਵਰਡ ਹੈਗਾ ਰੈਜੀਗਨੇਸ਼ਨ। ਰੈਜੀਗਨੇਸ਼ਨ ਕੀ ਹੁੰਦਾ ਜੀ? ਤਿਆਗ ਪੱਤਰ। ਆਪਾਂ ਕਹਿ ਦਿੰਦੇ ਵੀ ਉਹਨੇ ਕੀ ਆਪਾਂ ਨੇ ਕੋਈ ਪੋਸਟ ਆਪਾਂ ਰੈਜੀਗਨੇਸ਼ਨ ਦੇ ਰਹੇ ਹਾਂ, ਉਹਨੂੰ ਕੀ ਹੁੰਦਾ? ਤਿਆਗ ਪੱਤਰ। ਨੈਕਸਟ ਆਪਣਾ ਵਰਡ ਦੇਖੋ ਜੀ, ਰਿਟਰੀਚਮੈਂਟਸ। ਉਹ ਕੀ ਹੁੰਦਾ? ਛਾਂਟੀ। ਰਿਟਰੀਚਮੈਂਟ ਛਾਂਟੀ। ਨੈਕਸਟ ਆਪਣਾ ਵਰਡ ਦੇਖੋ ਜੀ, ਰਿਟਰਨਸ ਕੀ ਹੁੰਦਾ ਜੀ? ਵਿਵਰਨ। ਰਿਟਰਨਸ ਨੂੰ ਆਪਾਂ ਕੀ ਕਹਿ ਦਿੰਦੇ ਆ? ਵਿਵਰਨ। ਨੈਕਸਟ ਆਪਣਾ ਵਰਡ ਦੇਖੋ ਜੀ, ਰਫ ਕਾਪੀ। ਇਹ ਤਾਂ ਸਭ ਨੂੰ ਪਤਾ ਹੋਊਗਾ, ਕੱਚਾ ਖਰੜਾ ਜਾਂ ਕੱਚੀ ਨਕਲ। ਰਫ ਕਾਪੀ ਕੀ ਹੁੰਦਾ ਹੈ? ਕੱਚਾ ਖਰੜਾ ਜਾਂ ਕੱਚੀ ਨਕਲ। ਨੈਕਸਟ ਆਪਣਾ ਵਰਡ ਦੇਖੋ ਜੀ, ਰੂਲ ਐਂਡ ਰੈਗੂਲੇਸ਼ਨ। ਨੈਕਸਟ ਆਪਣਾ ਵਰਡ ਹੈ ਜੀ ਰੂਲ ਐਂਡ ਰੈਗੂਲੇਸ਼ਨ। ਉਹ ਕੀ ਹੁੰਦੇ ਨੇ? ਨਿਯਮ ਤੇ ਵਿਨਿਯਮ। ਰੂਲ ਐਂਡ ਰੈਗੂਲੇਸ਼ਨ ਕੀ ਹੁੰਦੇ ਨੇ? ਨਿਯਮ ਤੇ ਵਿਨਿਯਮ। ਨੈਕਸਟ ਆਪਣਾ ਵਰਡ ਦੇਖੋ ਜੀ, ਰਿਕਿਊਮੀਰੇਟਸ। ਰਿਕਿਊਮੀਰੇਟਸ ਕੀ ਹੁੰਦਾ ਜੀ? ਤਨਖਾਹ, ਮਿਹਨਤਾਨਾ ਜਾਂ ਸੇਵਾ ਫਲ। ਰਿਕਿਊਮੀਰੇਟਸ, ਤਨਖਾਹ, ਮਿਹਨਤਾਨਾ, ਸੇਵਾ ਫਲ। ਨੈਕਸਟ ਆਪਣਾ ਵਰਡ ਦੇਖੋ ਜੀ, ਰਿਲੀਵਡ ਕੀ ਹੁੰਦਾ ਜੀ? ਭਾਰ ਮੁਕਤ ਕੀਤਾ। ਰਿਲੀਵਡ ਕੀ ਹੁੰਦਾ ਜੀ? ਭਾਰ ਮੁਕਤ ਕੀਤਾ। ਨੈਕਸਟ ਵਰਡ ਹੈ ਰਿਜ਼ਰਵ। ਰਿਜ਼ਰਵ ਕੀ ਹੁੰਦਾ ਜੀ? ਰਾਖਵੀਂ। ਆਪਾਂ ਕਹਿੰਦੇ ਨੇ ਰਿਜ਼ਰਵੇਸ਼ਨ ਚੱਲ ਰਹੀ ਹੈ ਜਾਂ ਉਹਨਾਂ ਸੀਟਾਂ ਰਾਖਵੀਆਂ ਨੇ ਸ਼ਡਿਊਲ ਕਾਸਟ ਲਈ, ਰਿਜ਼ਰਵੇਸ਼ਨ ਹੈ, ਤਾਂ ਰਿਜ਼ਰਵ ਤਾਂ ਕੀ ਹੁੰਦਾ? ਰਾਖਵੀਂ। ਨੈਕਸਟ ਆਪਣਾ ਵਰਡ ਦੇਖੋ ਜੀ, ਸੈਟਿਸਫੈਕਟਰੀ। ਉਹ ਕੀ ਅਰਥ ਹੁੰਦਾ ਜੀ? ਸੰਤੋਸ਼ਜਨਕ। ਸੈਟਿਸਫੈਕਟਰੀ ਕੀ ਹੁੰਦਾ ਜੀ? ਸੰਤੋਸ਼ਜਨਕ। ਨੈਕਸਟ ਵਰਡ ਦੇਖੋ ਜੀ, ਸਰਵਿਸ। ਸਰਵਿਸ ਕੀ ਹੁੰਦਾ? ਸੇਵਾ। ਸਰਵਿਸ ਨੂੰ ਆਪਾਂ ਕੀ ਕਹਿੰਦੇ ਨੇ? ਸੇਵਾ। ਆਪਾਂ ਕਹਿੰਦੇ ਨੇ ਸੇਵਾ, ਉਹ ਚੀਜ਼ ਮਤਲਬ ਆਪਾਂ ਨੂੰ ਵਧੀਆ ਸੇਵਾ ਦੇ ਮਤਲਬ ਉਹਨਾਂ ਨੇ ਵਧੀਆ ਸਰਵਿਸ ਕੀਤੀ, ਤਾਂ ਸਰਵਿਸ ਦਾ ਕੀ ਅਰਥ ਹੈ? ਸੇਵਾ। ਨੈਕਸਟ ਦੇਖੋ ਜੀ, ਨੈਕਸਟ ਆਪਣਾ ਵਰਡ ਆ ਗਿਆ ਸੈਂਕਸ਼ਨ। ਸੈਂਕਸ਼ਨ ਕੀ ਹੁੰਦਾ ਜੀ? ਮਨਜ਼ੂਰੀ ਜਾਂ ਪ੍ਰਵਾਨਗੀ। ਸੈਂਕਸ਼ਨ ਉਹ ਕੀ ਹੁੰਦਾ? ਮਨਜ਼ੂਰੀ ਜਾਂ ਪ੍ਰਵਾਨਗੀ। ਨੈਕਸਟ ਵਰਡ ਦੇਖੋ, ਸਰਵਿਸ ਬੁੱਕ ਕੀ ਹੁੰਦਾ ਜੀ? ਸੇਵਾ ਪੱਤਰੀ। ਸਰਵਿਸ ਬੁੱਕ, ਸੇਵਾ ਪੱਤਰੀ। ਨੈਕਸਟ ਵਰਡ ਦੇਖੋ ਆਪਣੇ, Submitted for information. Submitted for information ਕੀ ਹੁੰਦਾ ਜੀ? ਸੂਚਨਾ ਹਿੱਤ ਪੇਸ਼ ਹੈ। ਸਬਮਿਟਡ ਫੋਰ ਇਨਫੋਰਮੇਸ਼ਨ, ਸੂਚਨਾ ਹਿੱਤ ਪੇਸ਼ ਹੈ। ਨੈਕਸਟ ਵਰਡ ਦੇਖੋ ਜੀ, ਸਬਆਰਡੀਨੇਟ ਸਟਾਫ। ਸਬਆਰਡੀਨੇਟ ਸਟਾਫ ਕੀ ਹੁੰਦਾ ਜੀ? ਅਧੀਨ ਅਮਲਾ। ਸਬਆਰਡੀਨੇਟ ਸਟਾਫ, ਅਧੀਨ ਅਮਲਾ। ਨੈਕਸਟ ਵਰਡ ਦੇਖੋ ਜੀ, ਸਸਪੈਂਸ਼ਨ। ਸਸਪੈਂਸ਼ਨ ਕੀ ਹੁੰਦਾ ਜੀ? ਮੁਲਤਵੀ। ਮੁਅੱਤਲੀ ਜਾਂ ਮੁਲਤਵੀ। ਨੈਕਸਟ ਵਰਡ ਦੇਖੋ, ਨੈਕਸਟ ਹੈ ਟੈਂਪਰੇਰੀ ਅਪਾਇੰਟਮੈਂਟ। ਟੈਂਪਰੇਰੀ ਅਪਾਇੰਟਮੈਂਟ ਕੀ ਹੁੰਦਾ ਜੀ? ਆਰਜੀ ਨਿਯੁਕਤੀ ਜਾਂ ਕੱਚੀ ਨਿਯੁਕਤੀ। ਜਦ ਆਪਾਂ ਟੈਂਪਰੇਰੀ, ਟੈਂਪਰੇਰੀ ਦਾ ਮੀਨਿੰਗ ਹੀ ਹੁੰਦਾ ਹੈ ਆਰਜੀ ਜਾਂ ਕੱਚੀ, ਅਪਾਇੰਟਮੈਂਟ ਕੀ ਹੋ ਗਿਆ ਜੀ? ਨਿਯੁਕਤੀ। ਤਾਂ ਇਹ ਸ਼ਬਦ ਕੀ ਬਣ ਗਏ? ਟੈਂਪਰੇਰੀ ਅਪਾਇੰਟਮੈਂਟ, ਕੱਚੀ ਨਿਯੁਕਤੀ ਜਾਂ ਆਰਜੀ ਨਿਯੁਕਤੀ। Through proper channel. Next ਆਪਣਾ ਵਰਡ ਹੈ ਜੀ ਥਰੂ ਪ੍ਰੋਪਰ ਚੈਨਲ। ਉਹਦਾ ਕੀ ਅਰਥ ਹੁੰਦਾ ਜੀ? ਯੋਗ ਪ੍ਰਣਾਲੀ ਦੁਆਰਾ। ਥਰੂ ਪ੍ਰੋਪਰ ਚੈਨਲ, ਯੋਗ ਪ੍ਰਣਾਲੀ ਦੁਆਰਾ। ਨੈਕਸਟ ਆਪਣਾ ਵਰਡ ਦੇਖੋ ਜੀ, ਨੈਕਸਟ ਆਪਣਾ ਵਰਡ ਹੈ ਜੀ ਟਾਈਮ ਅਵਾਰਡਡ। ਟਾਈਮ ਅਵਾਰਡਡ ਕੀ ਹੈ ਜੀ? ਮਿਆਦ ਪੁੱਗੀ।
ਟਾਈਮ ਅਵਾਰਡਡ, ਮਿਆਦ ਪੁੱਗੀ। ਨੈਕਸਟ ਆਪਣਾ ਵਰਡ ਦੇਖੋ ਜੀ, ਟਾਈਮ ਬਾਉਂਡ। ਟਾਈਮ ਬਾਉਂਡ ਕੀ ਹੁੰਦਾ? ਮਿਤੀਬੱਧ। ਆਪਾਂ ਕਹਿੰਦੇ ਨੇ ਵੀ ਬਾਉਂਡ ਕੀਤਾ ਆਪਾਂ ਨੇ ਟਾਈਮ ਜਾਂ ਇੰਨਾ ਆਪਾਂ ਨੇ ਟਾਈਮ ਬਾਉਂਡ ਆਪਣੇ ਲਈ ਤਾਂ ਉਹਦਾ ਕੀ ਅਰਥ ਹੁੰਦਾ ਹੈ? ਮਿਤੀਬੱਧ। ਨੈਕਸਟ ਆਪਣਾ ਵਰਡ ਦੇਖੋ ਜੀ, ਟੌਪ ਪ੍ਰਾਇਓਰਟੀ। ਟੌਪ ਪ੍ਰਾਇਓਰਟੀ ਕੀ ਹੁੰਦਾ ਜੀ? ਪਰਮ ਅਗੇਤ। ਆਪਾਂ ਕਹਿੰਦੇ ਪ੍ਰਾਇਓਰਟੀ ਦਿੱਤੀ ਉਹ ਚੀਜ਼ 'ਚ ਜਾਂ ਟੌਪ ਪ੍ਰਾਇਓਰਟੀ ਹੈ, ਤਾਂ ਉਹਦਾ ਕੀ ਅਰਥ ਹੁੰਦਾ ਪੰਜਾਬੀ ਅਨੁਵਾਦ? ਪਰਮ ਅਗੇਤ। ਨੈਕਸਟ ਵਰਡ ਦੇਖੋ ਜੀ, ਟੌਪ ਸੀਕ੍ਰੇਟ। ਟੌਪ ਸੀਕ੍ਰੇਟ ਕਹਿੰਦਾ ਅਤੀ ਗੁਪਤ। ਟੌਪ ਸੀਕ੍ਰੇਟ ਨੂੰ ਆਪਾਂ ਕੀ ਕਹਿੰਦੇ ਨੇ? ਅਤੀ ਗੁਪਤ। ਨੈਕਸਟ ਵਰਡ ਦੇਖੋ ਜੀ, ਟਰੂ ਕਾਪੀ। ਟਰੂ ਕਾਪੀ ਕੀ ਹੁੰਦੀ ਹੈ? ਅਸਲੀ ਕਾਪੀ। ਟਰੂ ਕਾਪੀ ਕੀ ਹੁੰਦੀ ਹੈ ਆਪਣੇ ਕੋਲੇ? ਅਸਲੀ ਕਾਪੀ। ਨੈਕਸਟ ਆਪਣਾ ਵਰਡ ਦੇਖੋ ਜੀ, ਅਰਜੈਂਟ। ਅਰਜੈਂਟ ਕੀ ਹੁੰਦਾ ਜੀ? ਜ਼ਰੂਰੀ। ਅਰਜੈਂਟ ਕੀ ਹੁੰਦਾ? ਜ਼ਰੂਰੀ। ਨੈਕਸਟ ਵਰਡ ਦੇਖੋ ਜੀ, with effect from. With effect from ਕੀ ਹੁੰਦਾ ਜੀ? ਮਿਤੀ ਤੋਂ। ਵਿਦ ਇਫੈਕਟ ਤੋਂ, ਮਿਤੀ ਤੋਂ। ਨੈਕਸਟ ਆਪਣਾ ਵਰਡ ਦੇਖੋ ਜੀ, ਵਿਦ ਰੈਫਰੈਂਸ ਟੂ। ਨੈਕਸਟ ਆਪਣਾ ਵਰਡ ਹੈ ਜੀ ਵਿਦ ਰੈਫਰੈਂਸ ਟੂ, ਦੇ ਸੰਬੰਧ ਵਿੱਚ ਜਾਂ ਦੇ ਹਵਾਲੇ ਨਾਲ। ਵਿਦ ਰੈਫਰੈਂਸ ਟੂ, ਦੇ ਸੰਬੰਧ ਵਿੱਚ ਜਾਂ ਦੇ ਹਵਾਲੇ ਨਾਲ। ਨੈਕਸਟ ਆਪਣਾ ਵਰਡ ਹੈ ਜੀ ਰਾਈਟ ਆਫ। ਰਾਈਟ ਆਫ ਦਾ ਕੀ ਹੁੰਦਾ ਜੀ? ਵੱਟੇ ਖਾਤੇ ਪਾਉਣਾ। ਰਾਈਟ ਆਫ ਕੀ ਹੈ? ਵੱਟੇ ਖਾਤੇ ਪਾਉਣਾ। ਨੈਕਸਟ ਆਪਣਾ ਵਰਡ ਹੈ ਜੀ your faithfully. Your faithfully ਦਾ ਕੀ ਅਰਥ ਹੁੰਦਾ ਜੀ? ਆਪ ਜੀ ਦਾ ਵਿਸ਼ਵਾਸ ਪਾਤਰ। ਹੁਣ ਆਪਾਂ ਜਨਰਲੀ ਜਦੋਂ ਆਪਾਂ ਐਪਲੀਕੇਸ਼ਨ ਲਿਖਦੇ ਹਾਂ ਤਾਂ ਉਹਦੇ ਵਿੱਚ ਨੀਚੇ ਆਪਾਂ ਲਿਖਦੇ ਹਾਂ ਨਾ, ਜਿਵੇਂ ਯੋਰ ਓਬੀਡੈਂਟਲੀ ਤੋਂ ਬਾਅਦ ਆਪਾਂ ਯੋਰਸ ਓਬੀਡੈਂਟਲੀ, ਉਹ ਤੋਂ ਬਾਅਦ ਆਪਾਂ ਨੈਕਸਟ ਕੀ ਲਿਖਦੇ ਹਾਂ? ਯੋਰਸ ਫੇਥਫੁਲੀ। ਤਾਂ ਉਹਦਾ ਕੀ ਅਰਥ ਹੁੰਦਾ? ਆਪ ਜੀ ਦਾ ਵਿਸ਼ਵਾਸ ਪਾਤਰ। ਨੈਕਸਟ ਦੇਖੋ ਅੱਜ ਦਾ last word, yours sincerely. Sincerely ਕੀ ਹੁੰਦਾ ਜੀ? ਆਪ ਦਾ ਹੇਤੂ ਜਾਂ ਹਿੱਤੂ। ਆਪ ਦਾ ਹਿੱਤੂ। ਹਿੱਤੂ ਦਾ ਕੀ ਅਰਥ ਹੁੰਦਾ? ਮਤਲਬ your sincerely, ਵੀ ਆਪ ਦਾ ਹਿੱਤੂ, ਮੈਂ ਆਪ ਦਾ ਹਿੱਤ ਕੀ ਚਾਹੁਣ ਵਾਲਾ, ਵੀ ਆਪ ਦੇ ਹਿੱਤ ਦਾ। ਸੋ ਇਹ ਸੀ ਮੇਰੇ ਅੱਜ ਦੇ ਆਪਣੇ ਟੌਪ ਜਿਹੜੇ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਵਰਡਸ। ਸੋ ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਡੀ ਕੋਈ ਕੁਆਇਰੀ ਹੋਵੇ ਜਾਂ ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਆਪਦੇ ਫਰੈਂਡ ਨੂੰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹਰ ਇੱਕ ਬੱਚੇ ਕੋਲੇ ਜਿਹੜੇ ਆਪਣੀ ਕਲਾਸਿਸ ਚੱਲ ਰਹੇ ਨੇ ਫ੍ਰੀ ਆਫ ਕੋਸਟ, ਹਰ ਇੱਕ ਨੂੰ ਲਾਭ ਮਿਲ ਸਕੇ। ਸੋ ਜੇ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈਗਾ। ਸੋ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਕਲਾਸ ਦੇਖਣ ਲਈ ਦਿਲ ਤੋਂ ਧੰਨਵਾਦ। Thank you ਜੀ ਸਾਰਿਆਂ ਦਾ।